ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਅੱਜ ਕਰਦੇ ਜੀ ਨਵਾਂ ਬਲੌਗ ਸ਼ੁਰੂ। ਅੱਜ ਆ ਰਿਹਾ ਜੀ ਆਪਣਾ ਗੀਤ ਯਾਰੀ, 10-11 ਵਜੇ ਆਪਾਂ ਗੀਤ ਪਾਵਾਂਗੇ। ਤੁਸੀਂ ਸਾਰੇ ਜਣਿਆਂ ਨੇ ਜ਼ਰੂਰ ਸੁਣਨਾ ਹੈ ਤੇ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ, ਕਮੈਂਟ ਕਰਨਾ ਹੈ ਜ਼ਰੂਰ। ਤੇ ਆਪਾਂ ਅੱਜ ਦੇ ਬਲੌਗ ਦੇ ਵਿੱਚ ਵੀ ਲਿੰਕ ਸ਼ੇਅਰ ਕਰਾਂਗੇ ਤੇ ਤੁਸੀਂ ਸਾਰਿਆਂ ਜਣਿਆਂ ਨੇ ਜ਼ਰੂਰ ਸੁਣਨਾ ਹੈ ਗੀਤ ਨੂੰ, ਵੱਧ ਤੋਂ ਵੱਧ ਪਿਆਰ ਦੇਣਾ ਹੈ। ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਅੱਜ ਨਿਕਲੇ ਧੁੱਪ ਬਹੁਤ ਵਧੀਆ ਤੇ ਧੁੱਪੇ ਪਏ ਆ, ਸੇਕਦੇ ਆ ਅੱਜ। ਤੇ ਗਾਣਾ ਆਪਣਾ ਹੋ ਗਿਆ ਰਿਲੀਜ਼ ਤੇ ਬਾਕੀ ਉਹਦੀ ਸ਼ੇਅਰ ਸ਼ੂਰ ਕਰ ਰਹੇ ਹਾਂ ਗਾਣਾ ਸਵੇਰ ਦੇ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਤੁਹਾਨੂੰ ਵੀ ਉਮੀਦ ਹੈ ਜ਼ਰੂਰ YouTube ਤੇ ਜਾ ਕੇ ਰੇਸ਼ਮ ਘਨੌਰੀ ਨਿਊ Song search ਕਰਕੇ ਜ਼ਰੂਰ ਗਾਣਾ ਸੁਣਿਓ ਤੇ ਬਾਕੀ ਲਿੰਕ ਵੀ ਪਾਵਾਂਗੇ ਤੇ ਜ਼ਰੂਰ ਸੁਣਿਓ ਤੇ ਕਮੈਂਟ ਕਰਿਓ, ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਬਸ ਅੱਜ ਧੁੱਪ ਬਹੁਤ ਵਧੀਆ ਨਿਕਲੀ ਹੋਈ ਆ, ਦੇਖੋ ਧੁੱਪੇ ਪਏ ਆ। ਉਧਰ ਮੱਝਾਂ ਦੇਖੋ ਆਰਾਮ ਨਾਲ ਧੁੱਪ ਸੇਕ ਰਹੀਆਂ ਨੇ ਪਈਆਂ, ਕਿਉਂਕਿ ਕਾਫੀ ਦਿਨਾਂ ਬਾਅਦ ਅੱਜ ਵਧੀਆ ਧੁੱਪ ਨਿਕਲੀ ਹੈਗੀ। ਲਓ ਜੀ, ਆਪਾਂ ਚੱਲੇ ਹੁਣ ਖੇਤ ਨੂੰ। ਸੜਕ ਵਾਲਾ ਰਸਤਾ ਮੈਂ ਲੰਘਿਆ, ਕੱਚੇ ਰਾਹ ਵਾਲੇ ਰਾਸਤੇ 'ਚ ਆ ਕੇ, ਮੀਂਹ ਪਿਆ ਕਰਕੇ ਰਸਤਾ ਹੈਗਾ ਬਹੁਤ ਜ਼ਿਆਦਾ ਖਰਾਬ। ਖੇਤ ਆਇਆ ਸੀਗਾ ਜੀ ਮੈਂ ਬੰਬ ਲੈ ਕੇ, ਕਿਉਂਕਿ ਆਪਣੇ ਜੋ ਗੰਨਾ ਬੀਜਿਆ ਉਹਦੇ ਵਿੱਚ ਸੂਰ ਆ ਬੜੇ ਜੰਗਲੀ, ਤੇ ਉਹਨਾਂ ਨੂੰ ਭਜਾਉਣ ਵਾਸਤੇ ਮੈਂ ਲੈ ਕੇ ਆਇਆ ਸੀਗਾ ਪੜਾਕੇ। ਮੈਨੂੰ ਫੋਨ ਕਰਤਾ, ਕਹਿੰਦੇ ਵੀ ਬੰਬ ਫੜਾ ਕੇ ਜਾ ਖੇਤ। ਦੇਖੋ ਜੀ, ਰਸਤਾ ਬਹੁਤ ਖਰਾਬ ਹੈ।
ਬੁਝ ਗਈ, ਚੱਲ ਗਿਆ। ਲਓ ਜੀ, ਆਪਾਂ ਹੁਣ ਚੱਲ ਪਏ ਘਰ ਨੂੰ। ਪੜਾਕੇ ਪੜੂਕੇ ਵਜਾਏ ਤੇ ਪਰ ਸੂਰ ਭੱਜੇ ਨਹੀਂ ਹੈਗੇ, ਉਹ ਵੀ ਢੀਠ ਹੋਏ ਬੈਠੇ ਨੇ। ਕੁਛ ਇੱਥੋਂ ਆਪਣੇ ਪਿੰਡੋਂ ਪੜਾਕੇ ਵੀ ਛੋਟੇ ਮਿਲੇ, ਵੱਡੇ ਪੜਾਕਿਆਂ ਦੇ ਨਾਲ ਤਾਂ ਹੋ ਸਕਦਾ ਵੀ ਡਰ ਜਾਣ। ਚਲੋ, ਮਿਲਦੇ ਹਾਂ ਜੀ ਹੁਣ ਘਰੇ ਜਾ ਕੇ, ਪੀਂਦੇ ਹਾਂ ਚਾਹ ਪਾਣੀ। ਲਓ ਜੀ, ਅਸੀਂ ਹੁਣ ਚੱਲੇ ਸ਼ੇਰਪੁਰ ਨੂੰ। ਖੇਤੋਂ ਆ ਗਏ ਤੇ ਆ ਕੇ ਚਾਹ ਪਾਣੀ ਪੀ ਕੇ ਹੁਣ ਚੱਲੇ ਸ਼ੇਰਪੁਰ। ਲਓ ਜੀ, ਹੁਣ ਹੋ ਗਈ ਹੈ ਕਾਫੀ ਰਾਤ ਤੇ ਸ਼ੇਰਪੁਰ ਆਉਂਦਿਆਂ ਸਾਨੂੰ ਹੋ ਗਿਆ ਤੇ ਦਿਨ ਛਿਪ ਗਿਆ ਤੇ ਬਿਲਕੁਲ। ਆ ਕੇ ਮੈਂ ਸਬਜ਼ੀ ਬਣਾਉਣ ਲੱਗ ਗਿਆ ਤੇ ਸਬਜ਼ੀ ਹਜੇ ਪੱਕ ਰਹੀ ਹੈ ਤੇ ਰੋਟੀਆਂ ਅਸੀਂ ਪਕਾ ਲਈਆਂ, ਕਿਉਂਕਿ ਫਿਰ ਧਾਰਾਂ ਚੋਣੀਆਂ ਹੁੰਦੀਆਂ ਨੇ, ਉਦੋਂ ਪਹਿਲਾਂ ਪਹਿਲਾਂ ਰੋਟੀ ਲਾਹ ਦਿੰਦੇ ਆ। ਹੁਣ ਧਾਰਾਂ 'ਚ ਕਾਫੀ ਕੁਵੇਲਾ ਹੋ ਜਾਊਗਾ। ਗੋਭੀ ਦੀ ਸਬਜ਼ੀ ਸਾਡੀ ਪੱਕ ਰਹੀ ਹੈ, ਅੱਜ ਫਿਰ ਗੋਭੀ ਬਣਾਈ ਹੈਗੀ। ਤੇ ਦੇਖੋ ਜੀ, ਰਾਤ ਬਹੁਤ ਜ਼ਿਆਦਾ ਹੋ ਗਈ ਹੈ, ਤਕਰੀਬਨ 6:30 ਵੱਜ ਗਏ, ਕਿਉਂਕਿ ਸਰਦੀਆਂ ਦੇ ਦਿਨ ਨੇ, ਹੁਣ ਜਲਦੀ ਹਨੇਰਾ ਹੋ ਜਾਂਦਾ ਕਾਫੀ। ਦੇਖੋ ਜੀ।
ਤੇ ਗੋਭੀ ਦੀ ਸਬਜ਼ੀ ਅੱਜ ਸਾਡੀ ਪੱਕਣ ਵਾਲੀ ਹੈ, ਬਸ ਤਿਆਰ ਹੈ। ਥੋੜ੍ਹਾ ਜਿਹਾ ਪਾਣੀ ਹੈ ਨੀਚੇ, ਉਹ ਸੁੱਕ ਜਾਵੇ। ਫਿਰ ਖਾ ਕੇ ਸਬਜ਼ੀ ਅਸੀਂ ਜਾਵਾਂਗੇ ਅੰਦਰ ਰਜਾਈਆਂ ਦੇ ਵਿੱਚ। ਅੱਜ ਥੋੜ੍ਹਾ ਜਿਹਾ ਧੁੱਪ ਨਿਕਲੀ ਕਰਕੇ ਮੌਸਮ ਠੀਕ ਹੈ, ਜ਼ਿਆਦਾ ਠੰਡ ਨਹੀਂ ਹੈਗੀ। ਮੈਂ ਗਾਣੇ ਦਾ ਲਿੰਕ ਪਾਊਂਗਾ ਅੱਜ ਨੀਚੇ ਆਪਣੇ ਬਲੌਗ ਦੇ, ਜ਼ਰੂਰ ਤੁਸੀਂ ਸੁਣਿਓ। ਬਾਰ-ਬਾਰ ਤੁਹਾਨੂੰ ਕਹਿ ਰਹੇ ਹਾਂ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜ਼ਰੂਰ। ਗਾਣੇ ਦਾ ਲਿੰਕ ਮੈਂ ਨੀਚੇ ਪਾਊਂਗਾ। ਲਓ ਜੀ, ਰੋਟੀ ਖਾ ਕੇ ਅਸੀਂ ਆ ਗਏ ਅੰਦਰ ਤੇ ਹੁਣ ਪੈਣ ਦੀ ਤਿਆਰੀ। ਹੁਣ ਚੱਲਦੇ ਹਾਂ ਚਾਰ ਕਰਿਆਉੜੀਆਂ ਤੇ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦਾ ਇੱਥੇ ਕਰਦੇ ਹਾਂ ਐਂਡ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ।